ਅੱਜ ਨਾ ਮੈਂ ਸੋਹਣੀ ਜੀ ਤਿਆਰ ਹੋ ਕੇ ਜਾਣਾ ਵਾ, ਜਿਹਦੀ ਮੇਰੀ ਭਾਬੀ ਖੁਸ਼ੀ ਹੋ ਜੇ ਵੇਖ ਕੇ। ਹਰ ਵਾਰੀ ਮੇਰੇ ਤੇ ਹੱਸਦੀ ਲੈਂਦੀ ਏ ਵੀ ਤੂੰ ਕਮਲੀ ਬਣ ਕੇ ਆ ਜੰਨੀ ਆ। ਹੂੰ, ਆ ਵੀ ਲਾ ਲੈਣੀ ਆ। ਆ ਤੇ ਆ ਤੀ ਲਾ ਤੇ ਦਿੱਤਾ ਈ ਬੇਤਾਲ ਦੀ ਤੀਦ।
ਨਵਦੀਪ ਚੱਲੀਏ?
ਤਦੋਂ ਦੀ ਮੈਂ ਲਾਉਣ ਦੀ ਲੱਦਣ ਹੀ ਨਹੀਂ ਦਈ, ਅੱਧੀ ਲੱਦੀ ਲਪੀਤੀ ਤਦੋਂ ਦੀ।
ਓਏ ਆ ਤੇ ਛੱਡ, ਆ ਕੀ ਕੀਤਾ ਈ?
ਤੀ ਹੈ, ਕਿੰਨੀ ਸੋਹਣੀ ਗੁੱਤ ਕੀਤੀ ਮੈਂ।
ਉਹ ਨਵਦੀਪ ਕਿਉਂ ਜਲੂਸ ਕਢਾਉਣਾ ਈ? ਮੇਰੀ ਗੱਲ ਸੁਣ, ਓਏ ਆ ਕੀਤਾ ਕਿੱਦਾਂ ਈ ਆ?
ਸੋਹਣੀ ਨੀ ਲੱਗਣ ਦੀ ਮੈਂ?
ਉਹ ਨਹੀਂ, ਸੋਹਣੀ ਤੇ ਲੱਗਣ ਡਈ ਐ।
ਫੇਰ ਮੇਰੀ ਬੇਇੱਜ਼ਤੀ ਕਰਦੇ ਤੂੰ।
ਉਹ ਰੋਣ ਵਾਲੀ ਕਿਹੜੀ ਗੱਲ ਐ ਇੱਥੇ? ਪਿੰਡ ਨਹੀਂ ਜਾਣਾ ਫਿਰ? ਓਹੋ,
ਮੈਂ ਕਿ ਮੈਂ ਆਪਣੇ ਵੀਰੇ ਨੂੰ ਦੱਸਣਾ, ਮੈਨੂੰ ਗੁੱਸੇ ਹੁੰਦੇ ਆ। ਤੁਸੀਂ ਆਪੇ ਕਹੇ ਸੋਹਣੀ ਜੀ ਬਣ ਵੀ, ਮੈਂ ਨੀ ਆ।
ਮੇਰੀ ਗੱਲ ਸੁਣ, ਪਰ ਤੂੰ ਉਹ ਜ਼ਿਆਦਾ ਟੌਰ ਕੱਢ ਲਈਦਾ, ਤੈਨੂੰ ਨਜ਼ਰ ਲੱਗ ਜਾਣੀ ਆ। ਉਹ ਲੈ, ਰੋਣ ਵਾਲੀ ਕਿਹੜੀ ਗੱਲ ਐ?
ਮੈਨੂੰ ਨਹੀਂ ਪਤਾ।
ਉਹ ਮੇਰੀ ਗੱਲ ਸੁਣ,
ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ ਐ?
ਮੇਰੀ ਬੇਇੱਜ਼ਤੀ ਕੀਤੀ ਤੂੰ।
ਉਹ ਚੱਲ ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ ਮੇਰੇ ਕੋ। ਪਰ ਇਹ ਚ ਪਾਇਆ ਕੀ ਐ, ਮੈਨੂੰ ਵੀ ਦੱਸ ਛੱਡ।
ਆ ਨਹੀਂ ਜਾ ਚੋਣਾ ਹੈਗਾ ਵੀ, ਆ ਨਹੀਂ ਲੱਗਦਾ।
ਉਹ ਚੱਲ ਕੋਈ ਨਹੀਂ, ਮੈਂ ਨਵਾਂ ਲੈ ਲਾਂਗਾ, ਛੱਡ ਪਰਾਂ ਇਹਨੂੰ। ਆ ਲਾ ਦੇ ਮੈਂ ਨਾ ਹਾਵੀ ਜਿਹੜਾ ਲਾਇਆ ਈ।
ਨਹੀਂ ਵੀ ਸਾਰਿਆਂ ਨੇ ਏਦਾਂ ਹੀ ਲਾਇਆ ਹੁੰਦਾ ਵਾ ਵੀ। ਮੇਰੀ ਬੇਇੱਜ਼ਤੀ ਕਰਦੇ ਰਹਿੰਦੇ ਹਰ ਵਕਤ।
ਉਹ ਚੱਲ ਇਹਨੂੰ ਰੱਖ ਜਿੱਥੇ ਰੱਖਣਾ ਈ, ਚੱਲ ਗਾ ਚੱਲੀਏ।
ਹਾਂ,
ਇਹ ਚ ਰੋਣ ਵਾਲੀ ਕਿਹੜੀ ਗੱਲ ਐ? ਮੈਂ ਕੀ ਤੈਨੂੰ ਕਹਿਤਾ? ਚੁੱਪ ਹੋ ਜਾ, ਚੁੱਪ। ਚੱਲੀਏ ਫਿਰ, ਮੈਂ ਲਵ ਨੂੰ ਫੋਨ ਕਰਦਾ ਫਿਰ ਵੀ ਅਸੀਂ ਆਉਣ ਲੱਗੇ ਆ।
ਮੈਨੂੰ ਨਹੀਂ ਪਤਾ।
ਲੈ, ਐਵੇਂ ਗੁੱਸਾ ਕਰ ਗਈ ਆ ਤੂੰ, ਸਗੋਂ ਖੁਸ਼ ਹੋ ਪਿੰਡ ਚੱਲੇ ਆ।
ਮੈਂ ਵੀ ਕਿਤੇ ਸ਼ਰਤ ਲਾਉਣੀ ਉੱਤੇ ਆਪਣੇ ਵੀਰੇ ਨੂੰ ਦੱਸਣਾ ਵਾ।
ਚੱਲ ਕੋਈ ਨਹੀਂ, ਦੱਸ ਲਈ।
ਮੈਂ ਕਿ ਕੁੱਟਣਾ ਵੀ ਤੈਨੂੰ ਉੱਤੇ ਹੀ ਫੜ ਕੇ ਦੋਵਾਂ ਭੈਣ ਭਰਾਵਾਂ ਨੇ। ਅਸਲ 'ਚ ਨਾ ਇਹ ਛਾਲੀ ਗਿਆ ਵਾ, ਮੈਂ ਇੰਨੀ ਸੋਹਣੀ ਲੱਗਣ ਦੀ ਆ। ਆਪੇ ਮੈਨੂੰ ਕਹਿੰਦੇ ਸੋਹਣੀ ਸੋਹਣੀ ਬਣ ਜਾ। ਹਾਂ।
ਗੁਰਲੀਨ, ਉਹਨਾਂ ਨਾਲ ਦੀਦੀ ਹੁਣੀ ਆਉਣ ਲੱਗੇ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਸੌ ਵਾਰੀ ਆਉਣ, ਉਹਨਾਂ ਦਾ ਘਰ ਹੀ ਆਪਣਾ।
ਏਦਾਂ ਵਾ, ਮੇਰੀ ਗੱਲ ਸੁਣ, ਇੱਥੇ ਬਹਿ।
ਦੱਸੋ।
ਮੌਸਮ ਵੀ ਅੱਜ ਬਾਹਰ ਚੰਗਾ ਵਾ ਤੇ ਨਾਲ ਭਾਜੀ ਹੋਣੀ ਵੀ ਆ, ਤੇ ਤੂੰ ਪਕੌੜੇ ਪਕਾੜੇ ਕੱਢ ਲਈ।
ਕੋਈ ਗੱਲ ਨਹੀਂ, ਕੱਢ ਲਾਂਗੀ।
ਤੇ ਬ੍ਰੈਡ ਵਾਲੇ ਨਾਲ ਜ਼ਰੂਰ ਕੱਢੀ, ਤੈਨੂੰ ਪਤਾ ਭਾਜੀ ਬ੍ਰੈਡਾਂ ਵਾਲੇ ਦੇ ਸ਼ੌਕੀਨ ਨੇ।
ਕੋਈ ਗੱਲ ਨਹੀਂ ਬਾਬਾ, ਕੱਢ ਲਾਂਗੀ। ਤੇ ਮਠਿਆਈ ਕੋਈ ਮੈਂ ਲੈ ਆਉਣੀ ਸੀ ਆਪ ਜਾ ਕੇ।
ਉਹ ਮਠਿਆਈ ਮੈਂ ਉਹਨੂੰ ਆਖਿਆ, ਮੈਂ ਕੀ ਖਾਣਾ ਦੱਸ ਮੰਗਾ ਲਈ, ਕਹਿੰਦੀ ਵੀ ਨਹੀਂ, ਮੈਂ ਆਪੇ ਫੜ ਕੇ ਲੈ ਆਵਾਂਗੀ ਜੋ ਲਿਆਉਣਾ ਆ।
ਕਹਿਣ ਡਈ ਸੱਚੀ ਵੀ ਆਪੇ ਲੈ ਆਵਾਂਗੀ?
ਆਹੋ, ਤੇ ਦੱਸ ਮੈਂ ਤੇਰੇ ਨਾਲ ਝੂਠ ਮਾਰਨਾ ਵਾ? ਤੇ ਜੇ ਤੂੰ ਫਿਰ ਵੀ ਆਨੀ ਆ ਤੇ ਮੈਂ ਲੈ ਆਉਣਾ ਕੁਝ, ਜੇ ਤੂੰ ਕਹਿੰਨੀ ਆ।
ਚੱਲ ਜੇ ਤੁਸੀਂ ਉਹਨਾਂ ਨੂੰ ਕਹਿ ਤਾ ਨਾ ਤਾਂ ਉਹ ਲਈ ਆਏਗੀ ਆਪਣੀ ਮਨਪਸੰਦ ਦੀ, ਤੇ ਤੁਸੀਂ ਪੈਸੇ ਦੇ ਦਿਓ।
ਉਹ ਨਾਲੇ ਤੈਨੂੰ ਪਤਾ ਵੀ ਆ ਨਵ ਦਾ, ਮੁੜ ਕੇ ਇਹ ਆ ਵੀ ਜੇ ਆਪਾਂ ਕੋਈ ਚੀਜ਼ ਮ- ਮਰਜ਼ੀ ਨਾਲ ਲੈ ਆਂਦੀ ਤੁਹਾਨੂੰ ਪਸੰਦ ਨਹੀਂ ਆਉਣੀ ਹੈਗੀ। ਤੇ ਇਹ ਆ ਵੀ ਆਪੇ ਆਪਣੀ ਮਰਜ਼ੀ ਨਾਲ ਲੈ ਆਏਗੀ ਜੋ ਉਹਨੇ ਖਾਣਾ ਪੀਣਾ ਹੋਊਗਾ ਰਾਹ 'ਚ।
ਉਹ ਤੇ ਕੋਈ ਗੱਲ ਨਹੀਂ ਆ, ਪਰ ਤੁਹਾਡੀ ਭੈਣ ਕਿੰਨਾ ਤੁਹਾਡੇ ਬਾਰੇ ਸੋਚਦੀ ਹੈ ਵੀ ਮੇਰੇ ਭਰਾ ਦਾ ਖਰਚਾ ਨਾ ਹੋਏ।
ਤੇ ਲੈ ਫਿਰ ਭੈਣ ਕਿਹਦੀ ਆ? ਤੈਨੂੰ ਪਤਾ ਮੈਂ ਉਹਦੇ ਬਾਰੇ ਇੰਨਾ ਸੋਚਦਾ ਵਾਂ, ਤੇ ਉਹਦੀ ਵੀ ਮੇਰੇ ਬਾਰੇ ਫਿਕਰ ਪ੍ਰਤੀ ਕਰਨਾ ਫਰਜ਼ ਵਾ। ਤੇ ਨਾਲੇ ਇਹ ਆ ਵੀ ਨਾ ਸਾਡੀ ਸਿਆਣੀ ਵੀ ਬੜੀ ਆ। ਤੈਨੂੰ ਪਤਾ ਵੀ ਵਿਆਹ ਤੋਂ ਪਹਿਲਾਂ ਵੀ ਕਦੀ ਉਹਨੇ ਇਹੋ ਜਿਹਾ ਕੰਮ ਨਹੀਂ ਕੀਤਾ ਜੇ ਤੁਹਾਨੂੰ ਕੋਈ ਦੁੱਖ ਹੋਵੇ। ਹਮੇਸ਼ਾ ਉਹਨੇ ਘਰ ਦੇ ਨਾਲ ਸਹਿਮਤੀ ਦੇ ਨਾਲ ਹੀ ਕੋਈ ਵੀ ਕੰਮ ਕੀਤਾ ਸੀ, ਤੇ ਅੱਜ ਵੀ ਵੇਲਾ ਨੇ ਜਾ ਕੇ ਸਾਰਾ ਪਰਿਵਾਰ ਜਿਹੜਾ ਵਾ ਐ ਪੂਰਾ ਖੁਸ਼ ਰੱਖਿਆ ਵਾ, ਸਾਰੀ ਜ਼ਿੰਮੇਵਾਰੀ ਉਹਨੇ ਉੱਥੇ ਸਾਂਭੀ ਆ।
ਤੁਸੀਂ ਮੈਨੂੰ ਕੀ ਮੱਤਾਂ ਦੇਣ ਡੇ ਹੋ? ਲਾ ਲਾ ਗੱਲਾਂ ਕਰਨ ਡੇ, ਮੈਂ ਨਹੀਂ ਸਾਂਭਿਆ ਪਰਿਵਾਰ?
ਉਹ ਯਾਰ ਤੂੰ ਤਾਂ ਹਮੇਸ਼ਾ ਨੈਗੇਟਿਵ ਚੀਜ਼ ਨੂੰ ਲੈਂਦੀ ਆ, ਪੋਜ਼ਿਟਿਵ ਵੀ ਲੈ ਲਿਆ ਕਰ ਕਦੀ ਕਦੀ। ਮੈਂ ਇਹ ਥੋੜਾ ਕਹਿ ਰਿਹਾ ਵੀ ਤੂੰ ਮਾੜੀ ਆ, ਤੂੰ ਵੀ ਚੰਗੀ ਆ, ਪਰ ਮੈਂ ਤੈਨੂੰ ਕਿਹਾ ਵੀ ਇੱਕ ਦੂਜੇ ਦਾ ਨੇਚਰ ਸਮਝਣਾ ਪੈਂਦਾ ਵਾ। ਹੁਣ ਤੈਨੂੰ ਦੋ ਸਾਲ ਵਿਆਹੀ ਨੂੰ ਆਏ ਹੋ ਗਏ ਆ, ਤੈਨੂੰ ਸਮਝ ਹੋਣੀ ਚਾਹੀਦੀ ਆ ਵੀ ਉਹ ਕਿੱਦਾਂ ਦੇ ਨੇ, ਉਹਦਾ ਸੁਭਾਅ ਕਿੱਦਾਂ ਦਾ ਵਾ।
ਮੈਂ ਕੀ ਕਹਿਣਾ ਲਵ ਉਹਨੂੰ, ਉਹਦੀਆਂ ਗੱਲਾਂ ਸੁਣ ਕੇ ਨਾ ਉਦਾਂ ਹੀ ਹਾਸਾ ਆ ਜਾਂਦਾ ਵਾ, ਤੇ ਫਿਰ ਉਹ ਅੱਗੋਂ ਗੁੱਸਾ ਕਰਦੀ ਆ ਵੀ ਹੱਸਦੀ ਏ।
ਉਹ ਚੱਲ ਇਹ ਆ, ਉਹਦਾ ਤੇ ਸੁਭਾਅ ਹੀ ਤਾਂ, ਤੂੰ ਐਵੇਂ ਮਜ਼ਾਕ ਨਾ ਜ਼ਿਆਦਾ ਡਾਇਆ ਕਰ, ਫਿਰ ਅਗਲੇ ਬੰਦੇ ਨੂੰ ਗੁੱਸਾ ਤੇ ਆਉਂਦਾ ਹੀ ਆ ਨਾ। ਉਹ ਤੇ ਤੈਨੂੰ ਪਤਾ ਵੀ ਉਹਦਾ ਮੂਡ ਹੀ ਇਦਾਂ ਦਾ ਵਾ, ਹੱਸੀ ਜਾਊਗੀ ਤੇ ਹੱਸੀ ਜਾਣਾ ਵਾ, ਤੇ ਜੇ ਚੁੱਪ ਰਹੂਗੀ ਤਾਂ ਫਿਰ ਉਹਨੇ ਐ ਸਿੱਲ ਪੱਥਰ ਹੋ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਝਾੜੂ ਝੂੜੂ ਲਾ ਲਾਂ, ਤੇ ਤੁਸੀਂ ਜਾਣਾ ਹੀ ਸ਼ਹਿਰ ਤੇ ਹੋਵੋ।
ਸ਼ਹਿਰ ਯਾਰ ਹੁਣ ਕਿੱਥੇ ਜਾਵਾਂਗਾ, ਇੰਨਾ ਤੇ ਟਾਈਮ ਹੋ ਗਿਆ, ਨਾਲੇ ਉਹ ਵੀ ਆਉਣ ਵਾਲੇ ਆ, ਤੇ ਫਿਰ ਰਹਿ ਨਹੀਂ ਤੇ ਹੁਣ ਮੈਂ ਕੱਲ ਨੂੰ ਜਾਵਾਂਗਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਝਾੜੂ ਲਾ ਲਾਂ, ਮੇਰਾ ਕੰਮ ਨਿਬੇੜ ਲਾਂ।
ਕਿਹੜੀ ਗੱਲੋਂ ਔਖੀ ਏ? ਮੂੰਹ ਕਿਹੜੀ ਗੱਲੋਂ ਬਣਾਇਆ ਈ? ਲੈ ਹਜੇ ਵੀ ਗੁੱਸੇ ਮੇਰੇ ਨਾਲ?
ਮੈਂ ਨਹੀਂ ਬੋਲਣਾ ਤੇਰੇ ਨਾਲ।
ਇੱਕ ਵਾਰੀ ਹੱਸ ਕੇ ਵਿਖਾ ਦੇ। ਹਾਂ, ਹੁਣ ਉਹਨਾਂ ਨੂੰ ਦੇ ਵੀ ਦੇਈ।
ਮੇਰੀਆਂ ਚੀਜ਼ਾਂ ਵਾ ਇਹ, ਮੈਂ ਆਪਣੇ ਲਈ ਲਈਆਂ ਵਾ, ਉਹਨਾਂ ਲਈ ਥੋੜੀ ਲਈਆਂ ਵਾ।
ਉਦੋਂ ਦਵਾਨੀ ਹੈ, ਮੈਂ ਲੈ ਆਉਣਾ ਸਭ ਕੁਝ।
ਤਾਂ ਨਾ ਦੇ ਦਾਂਗੀ ਇੱਕ ਇੱਕ ਤੁਹਾਨੂੰ।
ਚੱਲ ਠੀਕ ਹੈ। ਕਿੱਥੋਂ ਕਮਲੀ ਜਿਹੀ ਪੱਲੇ ਪੈ ਗਈ ਹੈ ਮੇਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਆ ਗਈ ਮੇਰੀ ਭੈਣ?
ਹਾਂਜੀ।
ਹੋਰ ਠੀਕ ਠਾਕ?
ਠੀਕ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਆਪਣੇ।
ਇਹ ਮੈਨੂੰ ਲੱਗਦਾ ਵਾ।
ਓਏ ਆਉਂਦਿਆਂ ਲਾਮੇ ਦੇਣ ਡੈ ਪੈਣੇ ਈ ਓ, ਭਾਜੀ ਨੂੰ ਪਾਣੀ ਤੋਂ ਘੁੱਟ ਪੀ ਲੈਂਦੇ ਵਿਚਾਰੇ ਨੂੰ।
ਪਹਿਲਾਂ ਪਹਿਲਾਂ ਇਹਨੂੰ ਕੁੱਟੋ।
ਉਧਰ ਤੇ ਵੇਰ ਲੱਗ ਗਏ ਉਹਨਾਂ ਤੇ ਮੁੜਕਾ ਆਉਣ ਡਿਆ ਕਿ ਭਾਜੀ ਸਿੱਧੇ ਆਏ ਜੇ ਕਿ ਰਾਜ ਕਿਤੇ ਖਲੋ ਕੇ ਆਏ ਜੇ? ਬੜਾ ਮੁੜਕਾ ਆਇਆ ਵਾ।
ਨਹੀਂ ਨਹੀਂ, ਓਏ ਉਦਾਂ ਹੀ ਬਸ।
ਗਰਮੀ ਹੋਣਾ ਆਇਆ ਨਾ ਥੋੜੀ ਜਿਹੀ, ਉਹਦੇ ਕਰਕੇ ਆ ਜਾ।
ਹੂੰ।
ਮੇਰੀ ਗੱਲ ਨਹੀਂ ਸੁਣੀ, ਇਹਨੂੰ ਪਹਿਲਾਂ ਕੁੱਟੋ ਵੀ।
ਉਹ
ਪਹਿਲਾਂ ਕਟਾ ਲੈ।
ਤੇਰੇ ਲਾਮੇ
ਇਹਨੇ ਮੈਨੂੰ ਇਹ ਮੈਨੂੰ ਦੁੱਚੇ ਹੋਏ, ਕਹਿੰਦੇ ਤੂੰ ਸੋਹਣੀ ਨਹੀਂ ਲੱਗਣ ਦੀ।
ਉਹ ਤੇਰੇ ਲਾਮੇ ਸੁਣ ਲਈ ਤੇ ਸਾਰੀ ਉਮਰ ਪਈ ਆ, ਤੂੰ ਕੱਲ ਹੀ ਰਵਾਉਣ ਡਈ ਆ। ਆ ਜਾ ਬਹਿ ਮੇਰੀ ਭੈਣ, ਆ ਜਾ।
ਹਮ।
ਗੁਰਲੀਨ ਕਿੱਥੇ ਆ ਤੂੰ? ਨਾ ਹੋਣੀ ਆ ਗਈ ਉਹ।
ਅਨੂੰ ਇੱਥੇ ਬੋਲਣਾ ਵਾ, ਅਸੀਂ ਤੋਹਫਿਆਂ ਤੇ ਬਹਿਣਾ ਵਾ।
ਉਹ ਭੈਣ ਜਿੱਥੇ ਤੇਰਾ ਜੀ ਕਰੂਗਾ ਉੱਥੇ ਹੀ ਬਹਿ ਜੀ, ਪਰ ਸੋਫੇ ਵਾਲੇ ਕਮਰੇ ਚੱਲੀਏ, ਉੱਥੇ ਬਹਿ ਜਾ ਫਿਰ। ਜਿੱਥੇ ਤੇਰਾ ਦਿਲ ਕਰਦਾ ਉੱਥੇ ਹੀ ਬਹਿ ਜਾਂਗੇ। ਪਾਣੀ ਤੇ ਪੀ ਲਾ ਘੁੱਟ।
ਮੈਂ ਸੋਹਣੀ ਨਹੀਂ ਲੱਗਣ ਦੀ।
ਬਹੁਤ ਸੋਹਣੀ ਲੱਗਣ ਡਈ ਆ। ਮੇਰੀ ਭੈਣ ਵਰਗਾ ਕੋਈ ਹੋ ਸਕਦਾ ਵਾ ਦੁਨੀਆ ਤੇ? ਇੱਕੋ ਇੱਕ ਲੌਤੀ ਤੇ ਮੇਰੀ ਭੈਣ ਆ।
ਪਹਿਲੇ ਤੋਂ ਕਹਿੰਦੇ ਤੂੰ ਜਲੂਸ ਤੱਦਿਆ ਵਾ।
ਭਾਜੀ ਏਦਾਂ ਨਾ ਕਿਹਾ ਕਰੋ ਹੈਗਾ ਮੇਰੀ ਭੈਣ ਨੂੰ।
ਉਹ ਨਹੀਂ ਨਹੀਂ, ਮੈਂ ਲਵ ਥੋੜਾ ਕਿਹਾ ਵਾ, ਮੈਂ ਤਾਂ ਆਖਣਾ ਬੜੀ ਸੋਹਣੀ ਲੱਗਣ ਡਈ ਇਹਦੇ।
ਲੈ ਲੈ, ਤੂੰ ਐਵੇਂ ਸ਼ਿਕਾਇਤਾਂ ਭਾਜੀ ਦੇ ਆਉਂਦਿਆਂ ਲਾਉਣ ਡਿਆ ਪਈ ਆ।
ਆਹੋ।
ਭਾਜੀ ਤੇ ਕਹਿਣ ਡੇ ਆ ਵੀ ਬਹੁਤ ਸੋਹਣੀ ਲੱਗਣ ਡਈ ਆ। ਏਦਾਂ ਨਾ ਕਰਿਆ ਕਰ।
ਹੋਰ ਫਿਰ ਲਵ ਕੀ ਹਾਲ ਏ?
ਵਧੀਆ ਭਾਜੀ, ਠੀਕ ਠਾਕ, ਜਿਹੜਾ ਟਾਈਮ ਪਾਸ ਹੁੰਦਾ ਜਾਂਦਾ। ਹੋਰ ਵਢਾ ਲਈ ਕਣਕ ਕੁਣਕ?
ਤਾਂ ਉੱਤ ਉੱਤ ਪਿਆ।
ਉਹ ਕੀ ਗੱਲ ਹੋ ਗਈ ਏ?
ਇਹ ਤੁੱਛੀ ਸਿਰਫ ਮੇਰੇ ਵਾਸਤੇ ਆ, ਮੇਰੇ ਭਾਂ ਨਹੀਂ ਲਾਣੀਆਂ ਨਹੀਂ ਕੁੱਚੀ ਹੁੰਦੀ ਉੱਤ ਵੀ ਤਾਂ।
ਉਹ ਭੈਣੇ ਬਹਿ ਜਾ।
ਓਏ ਉੱਥੇ ਬਹਿ ਜਾ।
ਨਹੀਂ, ਮੈਂ ਇੱਥੇ ਬਹਿਣਾ ਵਾ, ਭਲਾਓ ਭਲਾਓ ਨਹੀਂ, ਇੱਥੇ ਮੈਂ ਪਾਉਂਗੀ ਏਦਾਂ ਕਰਕੇ ਏਦਾਂ।
ਮੇਰਾ ਬਹੁ ਉਧਰ ਦੱਸ। ਭਾਜੀ ਦੂਜੀ ਤੋਂ ਹੋ ਜਾਂਦੇ, ਵਿੱਚ ਹੋ ਜਾਂਦੇ।
ਉਹ ਚੱਲ ਕੋਈ ਗੱਲ ਨੀ, ਵੇਖ ਏਦਾਂ ਕਰਦੀ ਨਿਆਣੇ ਵਾਲੇ ਕੰਮ।
ਤੋ ਤੋਲ ਲੱਗਣਾ ਨਾ ਮੇਰਾ ਤੋਲ, ਮੈਂ ਸੋਹਣੀ ਲੱਗਣੀ ਇੱਥੇ ਬੈਠੀ
ਇਹ ਇਹਨੇ ਸ਼ੁਰੂ ਤੋਂ ਲਾਡਲੀ
ਉਹ ਚੱਲ ਬਾਬਾ, ਤੂੰ ਵੀ ਸੋਹਣੀ ਸਹੀ।
ਏਦਾਂ ਕਰ।
ਭਾਜੀ ਸ਼ੁਰੂ ਤੋਂ ਪਤਾ ਕਿ ਲਾਡਲੀ ਬੜੀ ਰੱਖੀ ਆ।
ਉਹ ਨਹੀਂ, ਉਹ ਤੇ ਮੈਨੂੰ ਹੀ ਪਤਾ ਵਾ।
ਤੇ ਮੰਮੀ ਡੈਡੀ ਹੁਣਾਂ ਵੀ ਇਹਨੂੰ ਟੋਕਿਆ ਘੱਟ ਹੀ ਕਦੀ, ਛੋਟੀ ਕਰਕੇ ਨਾ ਜਿਹਨੇ ਕਹਿਣਾ ਆ ਨਵ ਆ ਨਵ, ਤੇ ਤਦ ਕਰਕੇ ਥੋੜਾ ਜਿਹਾ ਫਿਰ ਇਦਾਂ ਕਰਦੀ ਆ।
ਪਾਣੀ ਪੂਣੀ ਪਿਲਾ ਦੋ ਸਾਨੂੰ।
ਗੁਰਲੀਨ,
ਆਹ ਵੇਖੋ ਲਾਵਾ ਆਉਣਗੀਆਂ।
ਗੁਰਲੀਨ, ਇੰਨਾ ਟਾਈਮ ਯਾਰ ਪਾਣੀ ਨੂੰ।
ਬਸ ਮੈਂ ਆਉਣਗੀ ਆ ਬਹੁਤ ਹੀ।
ਮੇਰੀ ਗੱਲ ਤੋਂ ਨਾ ਜੇ ਮੈਂ ਲਾਨੀ ਆ ਤੇ ਤੂੰ ਲਾ ਜਾਨੀ ਆ ਨੀ ਆ।
ਉਹ ਹੈਗਾ ਵਾ, ਠੀਕ ਆ।
ਪਹਿਲੇ ਇੱਥੇ ਆ।
ਉਹ ਨਹੀਂ, ਮੈਂ ਇੱਥੇ ਸੋਹਣਾ ਲੱਗਣ ਡਿਆ ਵਾ। ਤੇਰਾ ਸਗੋਂ ਵੱਧ ਟੌਰ ਲੱਗਣ ਡਿਆ ਇੱਥੇ।
ਨੀ ਇੱਥੇ ਆ। ਨੀ ਨੀ ਮੇਰੀ ਬੇਇੱਜ਼ਤੀ ਨਹੀਂ ਲਾਉਣੀ ਇੱਥੇ। ਇੱਥੇ ਆ ਪੁੱਪ ਕਰਕੇ ਮੇਰੀ ਗੱਲ ਮੰਨੀ ਜਾਣੀ ਆ। ਮੇਰੇ ਘਰ ਆਇਆ ਤੂੰ ਇੱਥੇ, ਠੀਕ ਆ ਨਾ? ਤੇਰਾ ਢਾਲ ਨਹੀਂ ਆ।
ਉਹ ਠੀਕ ਆ।
ਆਹੋ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਬਸ ਅੱਛੀ ਜਾਣਾ ਮੇਰੇ ਵੱਲ ਵੇਖ ਦੇ ਦਿਲ ਤੂੰ ਹੀ ਮੇਰੇ ਵੱਲ ਵੇਖ ਕੇ ਅੱਛੀ ਜਾਂਦਾ ਵਾ।
ਓਏ ਉਹ ਖੁਸ਼ ਹੁੰਦੇ ਨੇ।
ਮੈਂ ਕਿਹਾ ਕਿਤੇ ਕਿੱਡੇ ਸੋਹਣੇ ਲੱਗਣ ਡੇ ਤੁਸੀਂ ਦੀਦੀ।
ਮੈਂ ਨਹੀਂ ਪਾਈ ਪਿਆ।
ਤੇ ਕੀ ਪੀਣਾ ਜੀ?
ਦੋ ਦਿਨ ਤੋਂ ਦੋ ਦਿਨ ਤੋਂ।
ਕੀ ਪੀਣਾ ਵਾ?
ਤੋਤੋ ਤੋਲਾ ਤੋਤੋ ਤੋਲਾ।
ਆਹੇ ਆਂਦੀ ਲੱਗਦਾ ਭਾਜੀ ਕੋਕੋ ਕੋਲਾ ਪੀਣਾ ਵਾ, ਉਹੋ ਹੀ ਆ ਸਪਰਾਈਟ।
ਹਮ, ਪਾਈ ਆ ਮੈਨੂੰ ਚਦੈਂ ਬੋਂਦੇ ਆ।
ਓਏ ਓਏ ਇਦਾਂ ਦਾ ਹੀ ਹੁੰਦਾ ਵਾ, ਪੀ ਕੇ ਦੇ ਵੇਖ।
ਠੀਕ
ਮੈਂ ਮੈਂ ਤਾਲਾ ਤਾਲਾ ਪੀਣਾ, ਤਾਲਾ ਤਾਲਾ, ਮੈਂ ਨਹੀਂ ਪੀਣਾ।
ਚੱਲ ਉਹ ਲੈ ਦਾਂਗੇ ਤੈਨੂੰ ਜਾਂਦਿਆਂ, ਕੋਈ ਗੱਲ ਨਹੀਂ।
ਮੈਂ ਨਹੀਂ ਪੀਣਾ।
ਉਹ ਚੱਪੀ ਲੈ, ਇਦਾਂ ਨਹੀਂ ਕਰੀਦਾ ਹੁੰਦਾ।
ਆ। ਚਲੋ ਭਾਜੀ ਫੜੋ, ਪੀ ਲਓ ਦੀਦੀ, ਕੋਈ ਗੱਲ ਨਹੀਂ, ਉਹ ਵੀ ਲੈ ਆਉਂਦੇ ਆ ਵੀਰ ਤੁਹਾਡੇ।
ਪੀ ਲੈ, ਕੋਈ ਗੱਲ ਨਹੀਂ। ਓਏ ਆ ਫੜ, ਆ ਲੈ ਤੂੰ ਆ ਪੀ।
ਮੈਂ ਤਾਲਾ ਪੀਣਾ ਵਾ।
ਓਏ ਰੋਣ ਕਿਹੜੀ ਗੱਲੋਂ ਡੈ ਪਈ ਏ? ਆ ਫੜ, ਚੱਲ ਉਹ ਵੀ ਲੈ ਦਾਂਗੇ ਜਾਂਦਿਆਂ ਤੈਨੂੰ, ਕੋਈ ਗੱਲ ਨਹੀਂ।
ਦਓ ਨਾ ਤਾਂ ਵੀ ਭਾਲੋ, ਪੋਨੇ ਆਏ ਨੇ ਕੱਲ ਵਿੱਚ। ਪਤਾ ਨਹੀਂ ਲੱਗਦਾ।
ਆ ਚੱਲ ਕੋਈ ਨਹੀਂ, ਤੂੰ ਸਿਆਣੀ ਹੈ ਨਾ।
ਚਦੈਨ ਹੀ ਹੈ ਚਦੈਨ, ਦਿਮਾਗ ਤੇ ਤਲਾਬ ਪੈਦਾ ਆਟੋ।
ਅੱਛਾ। ਅੱਛਾ। ਲੈ ਮੈਨੂੰ ਤਾਂ ਪਤਾ ਹੀ ਨਹੀਂ ਤੇ।
ਤੇ ਨਹੀਂ ਪਤਾ।
ਕਿੱਥੇ?
ਹੂੰ ਤਮਲੀ ਆ ਇਹਨੂੰ, ਤਮਲੀ ਤਮਲੀ।
ਅੱਛਾ, ਕੀ ਹੈ? ਅੱਛਾ ਠੀਕ, ਉਹ ਠੀਕ ਆ, ਲੱਗ ਗਿਆ ਸਮਝ, ਕਮਲੀ ਏ।
ਤਮਲੀ ਤਮਲੀ ਤਮਲੀ। ਹਾਂ।
ਠੀਕ ਆ, ਹਾਂ ਫੜਾਇਆ ਹੁਣ ਜਿਹੜਾ ਲੈਂਦਾ ਸਮਾਨ।
ਮਿਲੇ ਤੂੰ ਜਿੱਤੇ ਤਦਿਆ ਹਾਂ।
ਉਹ ਕਿਤੇ ਨਹੀਂ ਮੇਰੇ ਭੈਣੇ, ਇੱਥੇ ਹੀ ਆ ਬਸ, ਦੂਜੇ ਕਮਰੇ 'ਚ ਗਿਆ ਯਾਰ ਕੰਮ ਹੀ।
ਤੁਹਾਨੂੰ ਪਤਾ ਨਹੀਂ ਲੱਗਦਾ ਕੱਲ ਪੋਨੇ ਆਏ ਆ?
ਪਤਾ ਕਿਉਂ ਨਹੀਂ ਲੱਗਦਾ? ਦੱਸੋ ਕਿਹੜੀ ਗਲਤੀ ਹੋ ਗਈ ਆ? ਕਿਉਂ ਭਾਜੀ?
ਇਹਨਾਂ ਨੂੰ ਨਹੀਂ ਪਤਾ ਲੱਗਦਾ।
ਚੱਲ ਕੋਈ ਗੱਲ ਨਹੀਂ।
ਤੇ ਹਾਂ ਕੀ ਲਿਆਂਦਾ ਵਾ?
ਦੀਦੀ।
ਤੇ ਤੀਜੀ ਸਾਨੂੰ ਵੀ ਖਵਾਉਣੀ ਆ ਕਿ ਜਾਂ ਆਪ ਹੀ ਖਾ ਜਾਣੀ ਆ?
ਤਾਂ ਨਾਲ ਦੇਣੀ, ਤਾਂ ਨਾਲ, ਪਹਿਲਾਂ ਨਹੀਂ ਦੇਣੀ।
ਵੇਖ ਲਓ ਭਾਜੀ, ਭੈਣ ਮੇਰੀ ਕਿੱਡੀ ਪੱਕੀ ਆ, ਆਂਦੇ ਵੀ ਚਾਹ ਨਹੀਂ ਦੇਣੀ ਆ ਖਾਣ ਵਾਸਤੇ ਚੀਜ਼।
ਨਾਲੇ ਸਾਂਭ ਕੇ ਰੱਖਣੀ ਆ ਨਾ।
ਹੂੰ।
ਹਨਾ।
ਤੇ ਫੇਰ ਇਹ ਦਿਖਾਲ ਤੇ ਦੇ ਕੀ ਲਿਆਂਦਾ ਵਾ? ਉਹ ਚੱਲ ਗੁੱਸਾ ਗੁੱਸਾ ਨਾ ਕਰੀ, ਗੁੱਸਾ ਨਾ ਕਰੀ, ਜਾਂ ਆਪਣਾ ਉਹਨੂੰ ਗੁਰਲੀਨ ਨੂੰ ਫੜਾਇਆ, ਫਿਰ ਚਾਹ ਨਾ ਦੇ ਦੇਗੀ ਆਪੇ।
ਜਾ ਭਾਬੀ ਨੂੰ ਫੜਾਇਆ ਤੇ। ਹੋਰ ਲਾਓ ਲਾ ਲੂ ਬੀਜਤੀ ਕਿ ਨਹੀਂ ਜੇ?
ਪਿੰਦਰ ਲਾਭ ਦਾ ਤੈਨੂੰ ਕੀ ਦੱਸੀ ਯਾਰ, ਕੰਮ ਥੋੜਾ ਜਿਹਾ ਲੇਟ ਹੀ ਹੋ ਗਿਆ ਸੀ। ਤੈਨੂੰ ਪਤਾ ਆਪਣੇ ਬੰਦੇ ਜਾਂਦੇ ਆ ਹਰਿਆਣੇ, ਤੇ ਉਹਨਾਂ ਨੇ ਆਣ ਕੇ ਤੂੜੀ ਤੰਦ ਬਣਾਉਂਦੇ ਹੀ ਲੇਟ ਕਰਤਾ ਕੰਮ।
ਅੱਛਾ ਅੱਛਾ, ਬਣ ਗਈ ਤੂੜੀ ਕਿ ਨਹੀਂ ਜੇ?
ਆ ਤੂੜੀ ਤਾਂ ਬਣ ਗਈ ਤੇ ਅਭੀ ਲਾਭ ਦਾ ਤੇ ਹੁਣ ਦੋ ਚਾਰ ਦਿਨ ਠਹਿਰ ਕੇ ਹੀ ਅਜੇ ਕੰਮ।
ਚੱਲ ਵਧੀਆ ਤੇ। ਚੱਲ ਕੋਈ ਗੱਲ ਨਹੀਂ, ਅਜੇ ਇੰਨੀ ਲੇਟ ਵੀ ਨਹੀਂ ਆ।
ਹਾਂ, ਆਹੋ ਇਹ ਆ ਵੀ ਤੁਸੀਂ ਤੇ ਕਰਤਾ ਹੋਣਾ ਕੰਮ, ਤੁਸੀਂ ਟਾਈਮ ਨਾਲ ਪੈ ਜਾਂਦੇ ਜੇ।
ਉਹਦਾ ਬੀਜ ਛੜੀ ਟਾਈਮ ਨਾਲ ਹੀ। ਆਹੋ ਬੀਜਤੀ ਆਪਾਂ ਤੇ।
ਠੀਕ ਆ।
ਇਹ ਆ ਵੀ ਇੱਕ ਤਾਂ ਟਾਈਮ ਨਾਲ ਬੰਦੇ ਬੰਦੇ ਮਿਲ ਜਾਂਦੇ ਨੇ, ਤੇ ਜਿਹੜੀ ਟਾਈਮ ਨਾਲ ਹਨਾ ਕੰਮ ਹੋ ਜੇ ਤਾਂ ਵਧੀਆ ਹੁੰਦਾ ਵਾ।
ਹੂੰ ਆਹੋ ਇਹ ਤੇ ਹੈ ਹੀ ਆ।
ਹੂੰ।
ਤੇ ਅੱਗਾ ਉੱਗਾ ਦਾ ਕਿੱਦਾਂ ਅਰਕ ਬਚਾ ਹੀ ਰਿਹਾ ਆਪਣੇ ਇਲਾਕੇ?
ਉਹਨੇ ਠੀਕ ਹੀ ਰਿਹਾ ਸਾਡੇ ਤੇ।
ਸਾਡੇ ਤੇ ਯਾਰ ਇੱਧਰ ਬੜਾ ਨੁਕਸਾਨ ਹੋਇਆ ਸੀ।
ਅੱਛਾ, ਉਹ ਲੋਕੀ ਵਹਿੰਦੇ ਵੀ ਹੈ ਨਹੀਂ ਨਾ।
ਹਾਂ, ਬਹੁਤ ਜ਼ਿਆਦਾ ਯਾਰ, ਕਾਹਲੀ ਮਰ ਜਾਂਦੀ ਆ ਕਿਤੇ ਤੇ।
ਹੂੰ।
ਚਲੋ ਕੁਦਰਤੀ ਹੋ ਜੇ ਹਾਦਸਾ ਵੱਖਰੀ ਗੱਲ ਆ, ਤੇ ਕਈ ਜਗ੍ਹਾ ਕਈ ਸ਼ੈਤਾਨੀ ਵੀ ਕਰ ਦਿੰਦੇ ਆ।
ਨਾ ਉਹ ਤੇ ਹੈ। ਅਸਲ 'ਚ ਨਾ ਦੁਨੀਆ ਜਿਹੜੀ ਸ਼ੈਤਾਨ ਜ਼ਿਆਦਾ ਵਾ,
ਹਾਂ,
ਆਪਣਾ ਕੰਮ ਸਵਾਰ ਲਈ ਅਗਲੇ ਦਾ ਵਿਗਾੜ ਦੇਣਗੇ।
ਮੈਂ ਨਾ ਵੀ ਆ ਉਦਣ ਲਾਗਲੇ ਪਿੰਡ ਬੰਦੇ ਕੋ ਕਿੱਲਾ ਇੱਕੋ ਜ਼ਮੀਨ ਸੀ ਤੇ ਉਹ ਵੀ ਅੱਗ ਲੱਗ ਕੇ ਲੋਸ ਗਈ ਤੇ ਉਹਦੇ ਵੱਲ ਵੇਖਿਆ ਨਹੀਂ ਜਾਂਦਾ।
ਅੱਛਾ,
ਧਰਮ ਨਾਲ ਪੁੱਛਿਆ ਵੀ ਵੇਖ ਕੇ ਇਦਾਂ ਹੁੰਦਾ ਵੀ ਜਿੱਦਾਂ ਕਿ ਕਾਲਜਾ ਬਾਹਰ ਆਉਣ ਨੂੰ ਪੈਂਦਾ ਸੀ।
ਤੇਰਾ ਭਲਾ ਜੇ।
ਹੁਣ ਜਿਹੜੇ ਬੰਦੇ ਕੋਲ ਹੈ ਹੀ ਕਿੱਲਾ ਦੋ ਆ, ਉਹ ਵੀ ਵਿਚਾਰੇ ਦੀ ਇਦਾਂ ਹੋ ਗਈ ਕਿ ਕਿਸਾਨ ਦੀ ਤਾਂ ਪੱਲੇ ਕੀ ਰਹਿਣਾ, ਕੀ ਖਾਣਾ ਤੇ ਕੀ ਪਾਉਣਾ, ਔਖਾ ਜਾਂਦਾ ਕੰਮ।
ਹੂੰ, ਬਿਲਕੁਲ ਤੇ। ਹੂੰ, ਔਖਾ ਤੇ।
ਤੀਦੀ ਨੇ ਨਹੀਂ ਤੀਦੀ।
ਕੀ?
ਤੀਦੀ।
ਦੀਦੀ ਕਿਹੜੀ?
ਤੀਦੀ ਤੀਦੀ ਤੀਦੀ।